ਸਾਡੇ ਨੌਜਵਾਨ ਸਵੇਰ ਦੇ ਸ਼ਾਂਤਮਈ ਤਰੀਕੇ ਨਾਲ ਬੈਠੇ ਆ ਤੇ ਇਹ ਸ਼ਾਂਤਮਈ ਤਰੀਕੇ ਦੇ ਉੱਪਰ ਬੈਠੇ ਆ ਤੇ ਗੋਲਾਬਾਰੀ ਕਰ ਰਹੇ ਆ। ਦੇਖੋ ਤੁਸੀਂ ਸਟੇਜ ਕਿੱਥੇ ਲੱਗੀ ਹੋਈ ਆ, ਇੱਥੋਂ ਕਿਲੋਮੀਟਰ ਦਾ ਫਾਸਲਾ, ਉਹ ਸਟੇਜ ਦੇ ਕੋਲ ਲਿਜਾ ਕੇ ਵੀ ਡਰੋਨ ਦੇ ਨਾਲ ਬੰਬ ਸਿੱਟਦੇ ਆ। ਠੀਕ ਹੈ, ਹੁਣ ਅਸੀਂ ਜਾਬਤੇ ਦੇ ਵਿੱਚ ਆ। ਤੁਸੀਂ ਦੇਖੋ, ਜਦੋਂ ਜਾਬਤੇ ਦੇ ਵਿੱਚ ਬੈਠਿਆਂ ਨੂੰ ਨਹੀਂ ਇਹ ਸਾਨੂੰ ਬਖਸ਼ਦੇ, ਇਹ ਗਾਹਾਂ ਤੇ ਫਿਰ ਸਾਡਾ ਘਰੋਂ ਨਿਕਲਣਾ ਹੀ ਬੰਦ ਕਰ ਦੇਣਗੇ।
ਜ਼ਮੀਨ ਨਹੀਂ ਹੈਗੀ ਤੁਹਾਡੇ ਕੋਲ?
ਨਹੀਂ ਮੈਮ, ਜ਼ਮੀਨ ਨਹੀਂ।
ਫਿਰ ਕਿਉਂ ਆਏ ਹੋ? ਜ਼ਮੀਨ ਹੀ ਨਹੀਂ ਹੈਗੀ, ਕਾਹਨੂੰ ਇੱਥੇ ਮਰਨ ਆਏ ਹੋ?
ਜ਼ਮੀਰ ਤੇ ਹੈਗੇ ਜੀ, ਜ਼ਮੀਰ ਤੇ ਹੈਗੇ ਆ।
ਹੈਂ? ਜਾ ਰਿਹਾ, ਪਾਣੀ ਦਿੱਤਾ ਜਾ ਰਿਹਾ ਹੈ ਕਿਉਂਕਿ ਅੱਗੇ ਸੀਗੇ ਤੇ ਉਹਨਾਂ ਨੂੰ ਪੂਰੇ ਤਰੀਕੇ ਦੇ ਨਾਲ ਉਹ ਉੱਥੇ ਨਮਕ ਵੀ ਰੱਖਿਆ ਗਿਆ, ਨਮਕ ਵੀ ਕਹਿੰਦੇ ਕਿ ਨਮਕ ਚੱਟੋ, ਉਹਦੇ ਨਾਲ ਫਰਕ ਪੈਂਦਾ ਹੈ ਕੁਝ, ਸਾਹ ਜਿਹੜਾ ਉਹ ਨਹੀਂ ਚੜਦਾ ਹੈਗਾ।
ਨੂਣ ਪਿਆ ਟਰੈਕਟਰ ਦਾ। ਸਾਹ ਨਹੀਂ ਚੜਦਾ, ਮੂੰਹ ਦੇ ਵਿੱਚ ਲਾਰ ਬਣ ਜਾਂਦੀ ਹੈ ਨਮਕ ਦੇ ਨਾਲ, ਤਾਂ ਜੋ ਜਿਹੜਾ ਧੂੰਆਂ ਹੁੰਦਾ ਉਹਦੇ ਨਾਲ ਸਾਹ ਅੰਦਰ ਨਾ ਜਾਵੇ, ਕਿਉਂਕਿ ਜਿਹੜਾ ਧੂੰਆਂ ਅੰਦਰ ਜਾਂਦਾ ਨਾ ਗਲਾ ਇਨਫੈਕਸ਼ਨ ਹੋ ਜਾਂਦੀ ਆ, ਬਹੁਤ ਪ੍ਰੋਬਲਮ ਆਉਂਦੀ ਆ।
ਮੂੰਹ ਦੇ ਵਿੱਚ
ਤੁਸੀਂ ਦੇਖ ਸਕਦੇ ਹੋ, ਆਹ ਕੱਲ ਗੋਲੀ ਵੱਜੀ ਸੀਗੀ, ਆਹ ਨੀਲ ਪਿਆ ਵਾ ਲੱਤ ਤੇ।
ਗੋਲੀ ਵੱਜੀ ਸੀ,
ਆਹ ਦੇਖੋ ਜੀ ਗੋਲੀ ਰਬੜ ਦੀ, ਆਹ ਨੀਲ ਵੱਜਿਆ ਬਾਈ,
ਗੋਲੀ ਵੱਜੀ ਸੀ ਬਾਈ ਦੇ ਕੱਲ ਗੋਲੀ ਵੱਜੀ ਸੀਗੀ ਰਬੜ ਦੀ, ਔਰ ਦੱਸ ਰਹੇ ਆ ਵੀ ਗੋਲੀ ਵੱਜੀ ਸੀ। ਤਾਂ ਦੇਖੋ ਕਿਸ ਤਰੀਕੇ ਨਾਲ ਨੀਲ ਪਿਆ ਹੋਇਆ ਹੈ ਮੂੰਹ ਤੇ, ਦੇਖੋ ਤੁਸੀਂ ਕਿਸ ਤਰ੍ਹਾਂ ਦੇ ਨਾਲ ਕੋਲਗੇਟ ਲਾਈ ਹੋਈ ਹੈ, ਕੋਲਗੇਟ ਲਾਈ ਹੋਈ ਹੈ ਮੂੰਹ ਤੇ, ਕੋਲਗੇਟ ਲਾਈ।
ਨੀਲ ਪਿਆ ਬਾਈ ਆ। ਇਹਨਾਂ ਨੇ ਪੇਸਟ, ਹਾਂਜੀ, ਕੋਲਗੇਟ ਲਾਈ ਵੀ ਹੈ ਜੀ, ਕੋਲਗੇਟ।
ਪਾਣੀ ਮੈਨੂੰ ਵੀ ਦੇਣਾ ਥੋੜਾ, ਪਾਣੀ ਮੈਨੂੰ ਵੀ ਦੇਣਾ। ਕੋਲਗੇਟ ਲਾਈ ਹੋਈ ਹੈ ਜੀ ਇਹਨਾਂ ਨੇ ਮੂੰਹ ਤੇ, ਤੁਸੀਂ ਦੇਖ ਸਕਦੇ ਹੋ। ਔਰ ਕਿਸ ਤਰੀਕੇ ਦੇ ਨਾਲ ਬੋਰੀਆਂ ਰੱਖੀਆਂ ਹੋਈਆਂ, ਬੋਰੀਆਂ ਰੱਖੀਆਂ ਹੋਈਆਂ। ਇਹ ਜਿਹੜੇ ਨੇ ਇਹ ਉਹਨਾਂ ਨੇ ਗਲਵਜ਼ ਦੇ ਇੰਤਜ਼ਾਮ ਕੀਤੇ ਹੋਏ ਹੈ, ਉਹਦੇ ਨਾਲ ਤੁਸੀਂ ਦੇਖ ਸਕਦੇ ਹੋ। Thank you. ਇਸ ਤਰੀਕੇ ਦੇ ਇੰਤਜ਼ਾਮ, ਸਾਰੇ ਇੰਤਜ਼ਾਮ ਕੀਤੇ ਹੋਏ ਹੈ।
ਸਾਡੇ ਨੌਜਵਾਨ ਸ਼ਾਂਤਮਈ ਤਰੀਕੇ ਨਾਲ ਬੈਠੇ ਸੀਗੇ, ਸਾਡੇ ਨੌਜਵਾਨ ਸਵੇਰ ਦੇ ਸ਼ਾਂਤਮਈ ਤਰੀਕੇ ਨਾਲ ਬੈਠੇ ਆ ਤੇ ਇਹ ਸ਼ਾਂਤਮਈ ਤਰੀਕੇ ਦੇ ਉੱਪਰ ਬੈਠੇ ਆ ਤੇ ਗੋਲਾਬਾਰੀ ਕਰ ਰਹੇ ਆ।
ਗਿੱਲੀਆਂ ਬੋਰੀਆਂ।
ਦੇਖੋ ਤੁਸੀਂ ਸਟੇਜ ਕਿੱਥੇ ਲੱਗੀ ਹੋਈ ਆ, ਇੱਥੋਂ ਕਿਲੋਮੀਟਰ ਦਾ ਫਾਸਲਾ, ਉਹ ਸਟੇਜ ਦੇ ਕੋਲ ਲਿਜਾ ਕੇ ਵੀ ਡਰੋਨ ਦੇ ਨਾਲ ਬੰਬ ਸਿੱਟਦੇ ਆ। ਠੀਕ ਹੈ, ਹੁਣ ਅਸੀਂ ਜਾਬਤੇ ਦੇ ਵਿੱਚ ਆ। ਤੁਸੀਂ ਦੇਖੋ, ਜਦੋਂ ਜਾਬਤੇ ਦੇ ਵਿੱਚ ਬੈਠਿਆਂ ਨੂੰ ਨਹੀਂ ਇਹ ਸਾਨੂੰ ਬਖਸ਼ਦੇ, ਇਹ ਗਾਹਾਂ ਤੇ ਫਿਰ ਸਾਡਾ ਘਰੋਂ ਨਿਕਲਣਾ ਹੀ ਬੰਦ ਕਰ ਦੇਣਗੇ। ਅਸੀਂ ਤਾਂ ਪੰਜਾਬ ਦੇ ਵਿੱਚ ਬੈਠੇ ਆ, ਜੇ ਪੰਜਾਬ ਦੇ ਵਿੱਚ ਆਪਦੀ ਹੱਦ 'ਚ, ਤੇ ਸਾਡੇ ਇਹ ਘਰੇ ਵੜ ਵੜ ਸਾਨੂੰ ਮਾਰ ਰਹੇ ਆ। ਦੇਖੋ ਤੁਸੀਂ ਅੱਜ ਛੋਟੇ ਛੋਟੇ ਸਾਡੇ ਨੌਜਵਾਨ 16-16 ਸਾਲ ਦੇ ਜਵਾਕਾਂ ਦੇ ਗੋਲੀਆਂ ਮਾਰ ਰਹੇ ਆ। ਹੈਂਡੀਕੈਪ ਜਿਹੜੇ ਵੀਲ ਚੇਅਰਾਂ ਦੇ ਉੱਤੇ ਬੈਠੇ ਆ, ਉਹਨਾਂ ਦੇ ਪੈਰਾਂ ਦੇ ਕੋਲ ਅਥਰੂ ਗੈਸ ਦੇ ਗੋਲੇ ਸੱਟ ਰਹੇ ਆ। ਸਾਡਾ ਕਸੂਰ ਦੱਸੋ? ਹੁਣ ਅੰਨਦਾਤਾ ਜਿਹੜਾ ਅੰਨ ਉਗਾਉਂਦਾ, ਕੀ ਉਹ ਆਪਦੇ ਹੱਕ ਸ਼ਾਂਤਮਈ ਤਰੀਕੇ ਦੇ ਨਾਲ ਮੰਗ ਨਹੀਂ ਸਕਦਾ? ਉਹ ਕਹਿੰਦੇ ਆ ਵੀ ਸਾਡਾ ਲੋਕਤੰਤਰ ਦੇਸ਼ ਆ, ਸ਼ਰੇਆਮ ਇਹ ਲੋਕਤੰਤਰ ਦਾ ਘਾਣ ਕਰ ਰਹੇ ਆ। ਸਾਨੂੰ ਸ਼ਾਂਤੀ ਦੇ ਨਾਲ ਬੈਠਿਆਂ ਦੇ ਉੱਪਰ ਸਾਡੇ ਉੱਪਰ ਗੋਲੇ ਮਾਰ ਰਹੇ ਆ। ਹੈਂਡੀਕੈਪ ਨੌਜਵਾਨ ਸਾਡੇ ਵੱਡਿਆਂ ਭਰਾਵਾਂ ਤੇ ਅਥਰੂ ਗੈਸ ਦੇ ਗੋਲੇ ਸੱਟ ਰਹੇ ਆ। ਦੇਖੋ।
ਆਹ ਦੇਖੋ ਜੀ, ਜਿਹੜਾ ਕਹਿੰਦੇ ਵੀ ਕਿਸਾਨ ਹੈ ਨਾ ਅਮੀਰ ਨੇ, ਆ ਮਜ਼ਦੂਰ ਹੈ, ਇਹਦੇ ਕੋਲ ਕੋਈ ਜ਼ਮੀਨ ਨਹੀਂ ਹੈਗੀ। ਇਹ ਕਿਸਾਨ ਨਹੀਂ ਤੇ ਮਜ਼ਦੂਰ ਹੈ ਜਿਹੜਾ ਕੋਈ ਨਹੀਂ ਨਾਰਾ ਲਾਉਂਦੇ ਕਿਸਾਨ ਜਿੰਦਾਬਾਦ, ਮਜ਼ਦੂਰ ਜਿੰਦਾਬਾਦ।
ਕੋਈ ਜ਼ਮੀਨ ਨਹੀਂ।
ਇਹ ਵੀਰ ਮਜ਼ਦੂਰ।
ਦੂਰ ਹੈ, ਫੇਰ ਵੀ ਉਰੇ ਪਹੁੰਚਿਆ ਹੈ। ਕਾਹਤੇ? ਕਿਉਂਕਿ ਇਹਨੂੰ ਪਤਾ ਹੈ ਵੀ ਜੇ ਕਾਰਪੋਰੇਟ ਘਰਾਣਿਆਂ ਨੂੰ ਥੰਮ ਮਾਰਨਾ ਹੈ ਤਾਂ ਸਾਨੂੰ ਇਕਜੁੱਟ ਹੋ ਕੇ ਚੱਲਣਾ ਪਊਗਾ।
ਕੀ ਨਾਮ ਹੈ ਤੁਹਾਡਾ?
ਹਰਪ੍ਰੀਤ ਸਿੰਘ ਜੀ।
ਜ਼ਮੀਨ ਨਹੀਂ ਹੈਗੀ ਤੁਹਾਡੇ ਕੋਲ?
ਨਹੀਂ ਮੈਮ, ਜ਼ਮੀਨ ਨਹੀਂ।
ਫਿਰ ਕਿਉਂ ਆਏ ਹੋ? ਜ਼ਮੀਨ ਹੀ ਨਹੀਂ ਹੈਗੀ, ਕਾਹਨੂੰ ਉੱਥੇ ਮਰਨ ਆਏ ਹੋ?
ਜ਼ਮੀਰ ਤੇ ਹੈਗੇ ਜੀ, ਜ਼ਮੀਰ ਤੇ ਹੈਗੇ ਆ।
ਹੈ ਜ਼ਮੀਰ ਹੈਗਾ, ਜ਼ਮੀਨ ਨਹੀਂ ਹੈਗੀ, ਜ਼ਮੀਰ ਹੈਗਾ, ਇਸ ਕਰਕੇ ਕਿਸਾਨੀ ਲਈ ਖੜੇ ਆ।
ਕਹਿੰਦੇ ਜੇ ਜ਼ਮੀਨ ਹੈਗਾ,
ਇਹਨਾਂ ਦਾ ਕਹਿਣਾ ਹਰਪ੍ਰੀਤ ਸਿੰਘ।
ਆਪਣੇ ਭਰਾਵਾਂ ਨਾਲ ਖੜਾਂਗੇ ਜੀ, ਜ਼ਮੀਨ ਹੋਏ ਨਾ ਸਾਨੂੰ ਭਰਾ ਆਪਣੇ ਚਾਹੀਦੇ ਨੇ, ਹੱਕ ਚਾਹੀਦਾ, ਆਪਣੀ ਜ਼ਮੀਨ ਚਾਹੀਦੀ ਏ, ਸਾਨੂੰ ਇਹਨਾਂ ਕੋਲੋਂ ਹੀ ਖਾਣ ਨੂੰ ਮਿਲਦਾ ਸਾਰਾ ਕੁਝ।
ਦੇਖੋ ਜੀ, ਇਹਨਾਂ ਨੂੰ ਪਤਾ ਹੈ, ਇਹ ਸਮਝ ਚੁੱਕੇ ਨੇ ਵੀ ਜੇ ਕਿਸਾਨ ਕੋਲ ਪੈਸਾ ਆਊਗਾ ਤਾਂ ਉਹ ਮਜ਼ਦੂਰ ਨੂੰ ਆਟੋਮੈਟਿਕਲੀ ਹੀ ਦਊਗਾ, ਕਿਉਂਕਿ ਇਹਨਾਂ ਨੂੰ ਪਤਾ ਹੈ। ਦੇਖੋ, ਸਰਕਾਰਾਂ ਸਾਨੂੰ ਲੜਾਉਂਦੀਆਂ ਨੇ, ਅਲੱਗ ਕਰਦੀਆਂ ਨੇ, ਪਰ ਨਹੀਂ, ਸਾਡੇ ਦਿਲਾਂ ਦੀਆਂ ਤਾਰਾਂ ਜੁੜੀਆਂ ਹੋਈਆਂ ਨੇ, ਸਾਡਾ ਆਪਸ 'ਚ ਪਿਆਰ ਬਣਿਆ ਹੋਇਆ ਹੈ।
ਤੇ ਸਾਡਾ ਕੋਈ ਕਿਸਾਨ ਮਜ਼ਦੂਰ ਵਾਲਾ ਪਿਆਰ ਨਹੀਂ, ਭਰਾਵਾਂ ਵਾਲਾ ਪਿਆਰ ਹੈ ਜੀ, ਭਰਾ ਵਾਂਗ ਵਰਤਦੇ ਆ ਇੱਕ ਦੂਜੇ ਨਾਲ ਕੋਈ।
ਦੇਖੋ ਕਿਸ ਤਰੀਕੇ ਦੇ ਨਾਲ ਖੜੇ ਨੇ ਔਰ ਤੁਸੀਂ ਦੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਜਿਹੜੇ ਨੇ ਲੋਕ ਇੱਥੇ ਵੱਖ-ਵੱਖ ਖੜੇ ਨੇ ਔਰ ਨਾਰੇ ਜੈਕਾਰੇ ਤੇ ਜੈਕਾਰੇ, ਜੈਕਾਰੇ ਤੇ ਜੈਕਾਰੇ ਛੱਡੇ ਜਾ ਰਹੇ ਨੇ। ਆਪ ਜੋਸ਼ ਜ਼ਰੂਰ ਹੈਗਾ ਜਿਹੜੇ ਵੀ ਹੈਗੇ ਨੇ, ਪਰ ਜਾਬਤੇ ਵਿੱਚ ਨੇ। ਯਾਰ ਬੰਦ ਨਾ ਨਾ ਕਰਿਆ ਕਰ, ਮੈਂ ਕਮੈਂਟਰੀ ਕਰਨਾ ਵੱਜਿਆ ਇੱਥੇ, ਕਿਉਂਕਿ ਕਿਸਾਨਾਂ ਦੇ ਵੱਲੋਂ ਤਾਂ ਕੁਝ ਐਸਾ ਕੀਤਾ ਨਹੀਂ ਜਾ ਰਿਹਾ, ਪਰ ਉਧਰੋਂ ਕਹਿੰਦੇ ਗੋਲੇ ਵੱਜੇ ਨੇ ਔਰ ਗੋਲੇ ਵੱਜਣ ਦੇ ਨਾਲ ਕਹਿੰਦੇ ਕਿ ਇਹ ਜਿਹੜਾ ਹੈਗਾ ਟੋਲ ਪਲਾਜ਼ਾ ਦਾ ਜਿਹੜਾ ਬੋਰਡ ਹੈਗਾ ਉਹ ਵੀ ਉੱਡ ਗਿਆ। ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਕੋਲ ਕਿੰਨੇ ਕੋਲ ਆ ਗਏ ਨੇ ਔਰ ਖਾਸ ਕਰਕੇ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਇੱਥੇ ਜਿਹੜੇ ਹੈਗੇ ਨੇ ਆਲਰੇਡੀ ਬਹੁਤ ਸਾਰੀਆਂ ਗੱਲਾਂ ਬਾਤਾਂ ਕੀਤੀਆਂ ਜਾ ਰਹੀਆਂ ਨੇ। ਸਾਹਮਣੇ ਜਿਹੜਾ ਉਹ ਗੋਲਿਆਂ ਨੂੰ ਡਿਫਿਊਜ਼ ਕਰਨ ਵਾਸਤੇ ਪਾਈਪ ਵੀ ਲੈ ਕੇ ਗਏ ਹੋਏ ਨੇ, ਪਾਣੀ ਦੀਆਂ ਪਾਈਪਾਂ ਟੈਂਕਰ ਤੱਕ ਅੱਗੇ ਤੱਕ ਲੈ ਕੇ ਗਏ ਨੇ। ਸਰਬਜੀਤ ਦਿਖਾਓ, ਸਰਬਜੀਤ ਦਿਖਾਓ, ਟੈਂਕਰ ਔਰ ਪਾਣੀ ਵੀ ਲੈ ਕੇ ਗਏ ਨੇ ਅੱਗੇ ਡਿਫਿਊਜ਼ ਕਰਨ ਵਾਸਤੇ ਕਿਸ ਤਰੀਕੇ ਦੇ ਨਾਲ। ਔਰ ਉਸ ਦੇ ਨਾਲ ਹੀ ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਬਾਰਡਰ ਪਾਰ ਜਿਹੜੇ ਨੇ ਉਹ ਅਰਧ ਸੈਨਿਕ ਬਲ ਉੱਥੇ ਲੱਗੇ ਹੋਏ ਨੇ ਔਰ ਪਾਣੀ ਜਿਹੜਾ ਹੈ ਇੱਥੇ ਖੜੇ ਨੇ ਸਾਰੇ ਦੇ ਸਾਰੇ, ਕਿਸ ਤਰ੍ਹਾਂ ਕਿਸਾਨ ਜਿਹੜੇ ਖੜੇ ਨੇ। ਰੇਤ ਦੀਆਂ ਬੋਰੀਆਂ, ਰੇਤ ਦੀਆਂ ਬੋਰੀਆਂ, ਰੇਤ ਦੀਆਂ ਬੋਰੀਆਂ ਵੀ ਲੈ ਕੇ ਗਏ ਨੇ। ਰੇਤ ਦੀਆਂ ਬੋਰੀਆਂ, ਰੇਤ ਦੀਆਂ ਬੋਰੀਆਂ, ਰੇਤ ਦੀਆਂ ਬੋਰੀਆਂ, ਰੇਤ ਦੀਆਂ ਬੋਰੀਆਂ, ਰੇਤ ਦੀਆਂ ਬੋਰੀਆਂ ਜਿਹੜੀਆਂ ਨੇ ਉੱਥੇ ਹੈ ਨੇ। ਰੇਤ ਦੀਆਂ ਬੋਰੀਆਂ ਵੀ ਜਿਹੜੀਆਂ ਨੇ, ਮੈਨੂੰ ਚੀਕ ਕੇ ਆਪਣੇ ਗੱਲ ਕਰਨਾ ਪੜੇ ਉੱਚੀ ਬੋਲ ਕੇ, ਕਿਉਂਕਿ ਮੇਰੇ ਕੈਮਰਾਮੈਨ ਥੋੜੇ ਦੂਰ ਖੜੇ ਨੇ। ਰੇਤ ਦੀਆਂ ਬੋਰੀਆਂ ਰੱਖੀਆਂ ਗਈਆਂ ਨੇ, ਇੰਤਜ਼ਾਮ ਕੀਤੇ ਗਏ ਨੇ। ਔਰ ਉਹਦੇ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਦੂਰ ਜਿਹੜਾ ਹੈਗਾ ਉਹ ਅਰਧ ਸੈਨਿਕ ਬਲ ਜਿਹੜੇ ਨੇ ਉਹ ਖੜੇ ਨੇ ਔਰ ਅਰਧ ਸੈਨਿਕ ਬਲ ਜਿਹੜੇ ਉੱਥੇ ਖੜੇ ਨੇ, ਉਹਨਾਂ ਨੇ ਆਪਣੀ ਬੈਰੀਕੇਡਿੰਗ ਉੱਥੇ ਕੀਤੀ ਹੋਈ ਹੈ ਔਰ ਬੈਰੀਕੇਡਿੰਗ ਦੇ ਪਾਰ ਕਿਸ ਤਰੀਕੇ ਦੇ ਨਾਲ ਉੱਥੇ ਸਾਰਾ ਕੁਝ ਕੀਤਾ ਹੋਇਆ, ਪਰ ਉਹ ਜਿਹੜਾ ਇੱਕ ਤਰੀਕੇ ਦਾ ਉੱਥੇ ਬਾਕਸ ਬਣਾਇਆ ਹੋਇਆ ਹੈ ਔਰ ਜਿਹੜਾ ਬਾਕਸ ਬਣਾਇਆ ਉਹਦੇ ਇੱਧਰ ਖੜੇ ਨੇ।
ਫੌਜੀਆਂ ਦਾ ਹੀ, ਫੌਜੀਆਂ ਦਾ, ਫੌਜੀਆਂ ਦਾ, ਪੁਲਿਸ ਵਾਲਿਆਂ ਦਾ ਬਾਰਡਰ ਸੀ ਪਹਿਲੇ। ਉਹ ਜਿਹੜਾ ਇੱਕ ਬਾਕਸ ਜਿਹਾ ਵੀ ਲੱਗਿਆ, ਉਹਦੇ ਵੀ ਆੜ 'ਚ ਖੜੇ ਨੇ ਕਿਸਾਨ। ਤੁਸੀਂ ਵੀ ਉੱਥੇ ਖੜੇ ਹੋ?
ਹਾਂਜੀ, ਉਹਨਾਂ ਨੇ ਲਾਇਆ ਸੀ, ਉਸ ਤੋਂ ਬਾਅਦ ਉਹਨੂੰ ਉਹ ਬਣਾ ਲਿਆ। ਉਹ ਅਥਰੂ ਗੈਸ ਦੇ ਜਦੋਂ ਗੋਲੇ ਸੁੱਟਦੇ ਨੇ, ਠੀਕ ਹੈ ਜੀ, ਉਦੋਂ ਬਚਾਵ ਕਰਦੇ ਨੇ ਬੋਰੀਆਂ ਪਾ ਕੇ ਜਾਂ ਉਹਨਾਂ ਦੇ ਪਿੱਛੇ ਲੁੱਕ ਕੇ। ਪਰ ਮੋਰਚਾ ਅਸੀਂ ਭੱਜ ਨਹੀਂ ਰਹੇ, ਉੱਥੇ ਹੀ ਖੜੇ ਆ, ਡਟੇ ਖੜੇ ਆ, ਭੱਜ ਨਹੀਂ ਰਹੇ। ਸਰਕਾਰ ਵੱਲੋਂ ਬਹੁਤ ਤਸ਼ੱਦਦ ਦਿੱਤਾ ਜਾ ਰਿਹਾ ਜੀ, ਫਿਰ ਵੀ ਅਸੀਂ ਉੱਥੇ ਹੀ ਖੜੇ ਆ। ਕੋਈ ਮਤਲਬ
ਇੱਥੋਂ ਤਾਂ ਸਾਰਾ ਸਾਫ਼ ਕਰ ਦਿੱਤਾ ਗਿਆ, ਬਸ ਉਹ ਇੱਕ ਹੀ ਰਹਿ ਗਿਆ ਮੇਰੇ ਖਿਆਲ 'ਚ, ਇੱਕ ਰਹਿ ਗਿਆ।
ਸਾਡਾ ਪਹਿਲਾ ਮੋਰਚਾ ਇੱਥੇ ਹੀ ਸੀਗਾ, ਅਸੀਂ ਅੱਗੇ ਗਏ ਆ, ਉਹ ਵੀ ਥੋੜਾ ਅੱਗੇ ਆਏ ਨੇ, ਵਿੱਚ ਵਾਲੀ ਥਾਂ ਖਾਲੀ ਸੀ, ਪਰ ਉਹ ਉੱਥੇ ਹੀ ਬਰਕਰਾਰ ਆ, ਨਾ ਉਹ ਅੱਗੇ ਆ ਰਹੇ ਨੇ ਨਾ ਅਸੀਂ ਇੱਥੇ ਹੀ ਖੜੇ ਆ ਜੀ।
ਪਰ ਉਹ ਆਖਰੀ ਹੈ ਬਸ, ਉਹਦੇ ਅੱਗੇ ਤਾਂ ਨਹੀਂ ਹੈਗੀ ਬੈਰੀਕੇਡਿੰਗ?
ਉਹ ਅੱਗੇ ਵੀ ਹੈਗੀ, ਉਹਦੇ ਅੱਗੇ ਹੈ ਨੀ ਗੀ, ਬਾਕੀ ਅੱਗੇ ਪਤਾ ਨਹੀਂ, ਆਪਾਂ ਗਏ ਨਹੀਂ ਅੱਗੇ ਹਨਾ। ਉਹ ਪਿਛਲੇ ਬੰਨੇ ਜੋ ਵੀ ਜਦੋਂ ਜਿਹੜਾ ਕੋਈ ਹੁੰਦਾ ਡਿਫਿਊਜ਼ ਕਰ ਦਿੰਦੇ ਆ, ਨਹੀਂ ਹੁੰਦਾ ਤਾਂ ਫਿਰ ਥੋੜਾ ਜਿਹਾ ਬੋਰੀ ਪਾ ਕੇ ਸਾਈਡ ਨੂੰ ਹੋ ਜਾਂਦੇ ਆ। ਹਾਂ, ਵੈਸੇ ਹੋ ਜਾਂਦੇ ਨੇ ਡਿਫਿਊਜ਼, ਜਦੋਂ ਬੋਰੀ ਗਿੱਲੀ ਹੋਵੇ ਫਿਰ ਹੋ ਜਾਂਦੇ ਨੇ।
ਅੱਛਾ, ਸਵੇਰ ਦੇ ਹਜੇ ਤੱਕ ਤੁਹਾਡੇ ਹਿਸਾਬ ਦੇ ਨਾਲ ਅਸੀਂ ਵੀ ਦੇਖ ਚੁੱਕੇ ਹਾਂ, 5-6 ਵਾਰੀ ਚਲਾ ਚੁੱਕੇ ਨੇ ਘੱਟੋ ਘੱਟ।
ਬਹੁਤ ਚਲਾਈ ਜਾਂਦੇ ਨੇ ਜੀ, ਸਵੇਰ ਦੇ ਚਲਾਈ ਜਾਂਦੇ ਨੇ, ਹਟਦੇ ਨਹੀਂਗੇ ਜੀ।
ਜਦੋਂ ਥੋੜੇ ਬੰਦੇ
ਹਾਂ, ਫਿਰ
ਅਥਰੂ ਗੈਸ ਦੇ ਗੋਲੇ ਨੇ ਕਿ ਕੋਈ ਹੋਰ ਵੀ ਹੈਗੀ ਹੈ?
ਗੋਲੀਆਂ ਵੀ ਨੇ ਪਲਾਸਟਿਕ ਦੀਆਂ, ਸ਼ਾਇਦ ਉਹ ਵੀ ਮਾਰਦੇ ਆ, ਉਹ ਵੀ ਮਾਰਦੇ ਆ ਜੀ।
ਉਹਦੇ ਨਾਲ ਬੰਦਾ ਮੈਡਮ ਜੀ ਮਰਦਾ ਨਹੀਂਗਾ, ਜ਼ਖਮ ਹੋ ਜਾਂਦਾ ਵਾ।
ਰਬੜ ਦੇ ਜ਼ਖਮ ਹੋ ਜਾਂਦਾ ਜੀ।
ਐਕਸਪਾਇਰ ਡੇਟ ਦੇ ਗੋਲੇ ਨੇ, ਉਹ ਸਾਡੇ ਤੇ ਸੁੱਟੇ ਜਾਂਦੇ ਨੇ, ਜਿਹੜੇ ਐਕਸਪਾਇਰ ਡੇਟ ਦੇ ਗੋਲੇ ਨੇ, ਜਿਹੜੇ ਕਿਤੇ ਵੀ ਨਹੀਂ ਚੱਲ ਸਕਦੇ।
ਉੱਥੇ ਜਿਹੜੇ ਪਲਾਸਟਿਕ ਦੀਆਂ ਬੋਤਲਾਂ ਪਈਆਂ ਨੇ, ਉਹ ਕਿਹਦੀਆਂ ਪਈਆਂ ਨੇ?
ਪਲਾਸਟਿਕ ਦੀਆਂ ਸਾਡੀਆਂ ਨੇ ਜੀ, ਸਾਡੀਆਂ ਨੇ। ਉਹ ਪਾਣੀ ਪੀਣ ਵਾਸਤੇ ਰੱਖੀਆਂ ਸੀ ਜੀ, ਉੱਥੋਂ ਉਹਨਾਂ ਨੇ ਉਹ ਖਿੱਲਰ ਗਈਆਂ, ਉਹ ਬੋਤਲਾਂ ਪਾਣੀ ਪੀ ਪੀ ਕੇ ਸੁੱਟੀਆਂ ਹੋਈਆਂ ਨੇ। ਹਾਂਜੀ।
ਤੁਸੀਂ ਦੇਖ ਸਕਦੇ ਹੋ ਸੜਕ ਤੇ ਵੀ ਗੋਲੇ ਦੇ ਖੋਲ ਜਿਹੜੇ ਨੇ ਉਹ ਦਿਖਾਈ ਦੇ ਰਹੇ ਤੁਹਾਨੂੰ। ਸੜਕ ਤੇ ਨੀਚੇ ਗੋਲੇ ਦੇ ਖੋਲ ਪਏ ਨੇ। ਉਧਰੋਂ ਲਗਾਤਾਰ ਸਵੇਰ ਦੀ ਗੋਲਾਬਾਰੀ ਹੋ ਰਹੀ ਹੈ। ਜੇ ਬਾਰਡਰ ਪਾਰ ਦੀ ਗੱਲ ਕਰੀਏ, ਬਹੁਤ ਨੇੜੇ ਆ ਗਏ ਨੇ, ਬਹੁਤ ਥੋੜਾ ਕੰਡਿਆਲੀ ਕਾਰ ਵਿੱਚ ਹੈਗੀ ਹੈ, ਤੁਸੀਂ ਦੇਖ ਸਕਦੇ ਹੋ ਬਹੁਤ ਥੋੜਾ ਜਿਹਾ ਡਿਸਟੈਂਸ ਰਹਿ ਗਿਆ ਹੈ। ਉਹਦੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਕਿ ਥੱਲੇ ਸੜਕ ਤੇ ਤੁਹਾਨੂੰ ਖੋਲ ਪਏ ਦਿਖਾਈ ਦੇਣਗੇ। ਉਸ ਦੇ ਨਾਲ ਹੀ ਉਧਰ ਜੀਸੀਬੀ ਦੇ ਪੰਜੇ ਵਾਲੀਆਂ ਜਿਹੜੀਆਂ ਨੇ ਮਸ਼ੀਨਾਂ, ਉਹ ਪ੍ਰਸ਼ਾਸਨ ਨੇ ਲਾਈਆਂ ਹੋਈਆਂ ਨੇ। ਉਸ ਦੇ ਨਾਲ ਨਾਲ ਹੀ ਦਸਤਾ ਤੇ ਨਫਰੀ ਵੀ ਜਿਹੜੀ ਉਧਰ ਵਧਾ ਦਿੱਤੀ ਗਈ ਹੈ। ਪਰ ਇੱਧਰ ਕਿਸਾਨ ਜਾਬਤੇ 'ਚ ਖੜੇ ਨੇ ਔਰ ਨੌਜਵਾਨ ਵੀ ਖੜੇ ਨੇ, ਪੂਰੇ ਜਾਬਤੇ 'ਚ ਖੜੇ ਨੇ। ਬਾਰ-ਬਾਰ ਆਪਣੀਆਂ ਪਤੰਗਾਂ ਰਾਹੀਂ ਜਾਂ ਫਿਰ ਬੋਰੀਆਂ ਰਾਹੀਂ ਡਿਫਿਊਜ਼ ਕਰਨ ਦੀ ਕੋਸ਼ਿਸ਼ ਕਰਦੇ ਨੇ, ਪਰ ਉਸ ਦੇ ਨਾਲ ਹੀ ਦੇਖੀਏ ਕਿ ਇੱਥੇ ਜਿਹੜਾ ਇੱਕ ਟਕਰਾਅ ਜਿਹੜਾ ਹੈਗਾ ਆਹਮਣੇ ਸਾਹਮਣੇ ਦਾ ਘੱਟੋ ਘੱਟ ਬਣਿਆ ਹੋਇਆ ਹੈ। ਹਜੇ ਲੀਡਰਸ ਦੀਆਂ ਮੀਟਿੰਗ ਚੱਲ ਰਹੀਆਂ ਨੇ ਔਰ ਲੀਡਰ ਨੇ ਖਾਸ ਕਰਕੇ ਸਾਰੇ ਕਿਸਾਨਾਂ ਨੂੰ ਇੱਥੇ ਕਿਹਾ, ਜਿਹੜੇ ਪ੍ਰਦਰਸ਼ਨਕਾਰੀ ਮੁਜ਼ਾਹਰਾਕਾਰੀ ਇੱਥੇ ਆਏ ਨੇ, ਕਿ ਤੁਸੀਂ ਪੂਰੇ ਤਰੀਕੇ ਦੇ ਨਾਲ ਜਾਬਤਾ ਬਣਾ ਕੇ ਰੱਖੋ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਅਸੀਂ ਬਿਲਕੁਲ ਬਾਰਡਰ ਤੇ ਖੜੇ ਹਾਂ ਔਰ ਤੁਹਾਨੂੰ ਦਿਖਾ ਦਈਏ ਘੁੰਮ ਕੇ ਕਿ ਇੱਧਰ ਦੇਖੋ ਕਿਸ ਤਰੀਕੇ ਦੇ ਨਾਲ ਜੈਕਾਰੇ ਜੈਕਾਰੇ ਤੇ ਜੈਕਾਰੇ ਛੱਡੇ ਜਾ ਰਹੇ ਨੇ ਔਰ ਥੋੜੇ ਡਿਸਟੈਂਸ ਤੇ, ਬਹੁਤ ਥੋੜੇ ਡਿਸਟੈਂਸ ਤੇ ਬਿਲਕੁਲ ਕੋਲ ਆ ਚੁੱਕੇ ਹਾਂ। ਔਰ ਤੁਸੀਂ ਦੇਖ ਸਕਦੇ ਹੋ ਕਿ ਉੱਥੇ ਜਿਹੜੇ ਨੇ ਕਿਸ ਤਰੀਕੇ ਦੇ ਨਾਲ ਉੱਥੇ ਫੌਜਾਂ ਦਸਤੇ ਲੱਗੇ ਹੋਏ ਨੇ ਔਰ ਲਗਾਤਾਰ ਬਾਰਡਰ ਤੇ ਜਿਹੜੇ ਨੇ ਅਨਾਉਂਸਮੈਂਟਸ ਹੋ ਰਹੀਆਂ ਨੇ। ਲੀਡਰ ਜਿਹੜੇ ਨੇ ਵੱਖ-ਵੱਖ ਜ਼ਿਲ੍ਹਿਆਂ ਤੋਂ ਉਹ ਉੱਥੇ ਭਾਸ਼ਣਬਾਜ਼ੀ ਕਰ ਰਹੇ ਨੇ। ਸਟੇਜ ਲੱਗੀ ਹੋਈ ਹੈ, ਬਹੁਤ ਕਿਸਾਨ ਖੜਾ ਹੋਇਆ ਹੈ, ਬਾਵਜੂਦ ਉਸਦੇ ਜੈਕਾਰੇ, ਬਹੁਤ ਸਾਰੇ ਸਲੋਗਨਸ ਉਹ ਦਿੱਤੇ ਜਾ ਰਹੇ ਨੇ। ਔਰ ਉਸ ਦੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਪਾਣੀ ਦੀਆਂ ਜਿਸ ਤਰੀਕੇ ਦੇ ਨਾਲ ਇੰਤਜ਼ਾਮ, ਜਿਸ ਤਰੀਕੇ ਦੇ ਨਾਲ ਬੋਰੀਆਂ ਦਾ ਇੰਤਜ਼ਾਮ। ਥੋੜਾ ਜਿਹਾ ਉੱਥੇ ਤੱਕ ਕਿਸਾਨ ਜਾ ਰਹੇ ਨੇ, ਉਹਦੇ ਬਾਅਦ ਡਿਸਟੈਂਸ ਬਹੁਤ ਥੋੜਾ ਰਹਿ ਗਿਆ ਹੈ, ਉੱਥੇ ਦਿਖਾਈ ਦੇ ਰਹੇ ਨੇ। ਅਸੀਂ ਬਿਲਕੁਲ ਕੋਲ, ਬਿਲਕੁਲ ਕੋਲ ਖੜੇ ਹਾਂ। ਜੇ ਤੁਹਾਨੂੰ ਦੱਸੀਏ ਤਾਂ ਬਿਲਕੁਲ ਹੀ ਨਜ਼ਦੀਕ ਆ ਚੁੱਕੇ ਆ ਔਰ ਬਾਰਡਰ ਦੇ ਬਹੁਤ ਕੋਲ ਆ। ਉੱਥੇ ਜਿਹੜੇ ਅਰਧ ਸੈਨਿਕ ਬਲ ਜਿਹੜੇ ਨੇ ਉਹ ਲੱਗੇ ਹੋਏ ਨੇ। ਹਜੇ ਜਿਹੜਾ ਆਗੂਆਂ ਦੇ ਬਾਰੇ ਚ ਗੱਲਬਾਤ ਹੋ ਰਹੀ ਹੈ, ਖਾਸ ਕਰਕੇ ਆਗੂਆਂ ਦੀ ਮੀਟਿੰਗ ਤੇ ਮੀਟਿੰਗ ਚੱਲ ਰਹੀ ਹੈ। ਕੇਂਦਰ ਨੇ ਦੁਬਾਰਾ ਤੋਂ ਕਿਸਾਨਾਂ ਨੂੰ ਬੁਲਾਇਆ ਕਿ ਗੱਲਬਾਤ ਕੀਤੀ ਜਾਵੇ ਔਰ ਕਿਸੇ ਵੀ ਤਰੀਕੇ ਦੀ ਕੋਈ ਵੀ ਹਰਕਤ ਨਾ ਕੀਤੀ ਜਾਏ, ਪਰ ਕਿਸਾਨ ਵੀ ਕਹਿ ਰਹੇ ਨੇ ਕਿ ਅਸੀਂ ਆਗੂਆਂ ਦੇ ਜਾਬਤੇ 'ਚ ਹੈਗੇ ਹਾਂ, ਜਦੋਂ ਤੱਕ ਸਾਨੂੰ ਹੁਕਮ ਨਹੀਂ ਹੁੰਦੇ ਅਸੀਂ ਅੱਗੇ ਨਹੀਂ ਵਧਾਂਗੇ। 11 ਵਜੇ ਅੱਜ ਵਧਣ ਦੀ ਗੱਲ ਸੀਗੀ, ਬਾਵਜੂਦ ਉਸਦੇ ਤੁਹਾਨੂੰ ਦੱਸ ਦਈਏ ਕਿ ਇਸ ਟਾਈਮ ਤੇ ਤੁਹਾਨੂੰ ਦੱਸ ਦਈਏ ਕਿ ਕਿਸ ਤਰੀਕੇ ਦੇ ਨਾਲ ਖੜੇ ਹੋਏ ਨੇ ਸਾਰੇ ਦੇ ਸਾਰੇ ਅਰਧ ਸੈਨਿਕ ਬਲ ਔਰ ਪੂਰੇ ਤਰੀਕੇ ਦੇ ਨਾਲ ਖੜੇ ਹੋਏ ਨੇ ਅਰਧ ਸੈਨਿਕ ਬਲ ਔਰ ਬਾਰ-ਬਾਰ ਗੋਲਾਬਾਰੀ ਹੋ ਰਹੀ ਹੈ। ਅਸੀਂ ਬਿਲਕੁਲ ਗਰਾਊਂਡ ਜ਼ੀਰੋ ਤੋਂ ਤੁਹਾਨੂੰ ਸਾਰੀਆਂ ਤਸਵੀਰਾਂ ਤਾਜ਼ਾ ਤਰੀਨ ਦਿਖਾ ਰਹੇ ਹਾਂ। ਕੈਮਰਾ ਪਰਸਨ ਸਰਜੀਤ ਦੇ ਨਾਲ ਬਿੰਦੂ ਸਿੰਘ, ਸ਼ੰਭੂ ਬਾਰਡਰ। ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।